ਜੀਓ। ਧੰਨ ਵਾਹਿਗੁਰੂ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੱਜਣ ਸੱਚਾ ਪਾਤਸ਼ਾਹੋ, ਸਿਰ ਸ਼ਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਈਐ, ਸਭਨਾ ਦਾ ਵੇਸਾਹੁ। ਆਓ ਗੁਰੂ ਪਿਆਰ ਵਾਲਿਓ, ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਜੁੜ ਬੈਠਣ ਦਾ ਯਤਨ ਕਰੀਏ। ਸ੍ਰੀ ਰਾਗ ਮਹੱਲਾ ਪੰਜਵਾਂ। ਸੰਤ ਜਨੋ ਮਿਲ ਭਾਈਓ, ਸੱਚਾ ਨਾਮ ਸਮਾਲ। ਪਾਤਸ਼ਾਹ ਕਹਿੰਦੇ, ਐ ਸੰਤ ਜਨੋ ਭਰਾਵੋ, ਆਓ ਸੰਗਤ ਦੇ ਵਿੱਚ ਮਿਲ ਕੇ ਬੈਠੀਏ ਤੇ ਉਸ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਨਾਮ ਨੂੰ ਹਿਰਦੇ 'ਚ ਵਸਾਈਏ ਤੇ ਹਿਰਦੇ 'ਚ ਵਸਾ ਕੇ ਤੋਸਾ ਬੰਧੋ ਜੀ ਕਾ ਇੱਥੈ ਉਥੈ ਨਾਲ ਆਪਣੀ ਜਿੰਦ ਵਾਸਤੇ ਜੀਵਨ ਦਾ ਸਫ਼ਰ ਹੈ ਜਿਹੜਾ, ਇਹ ਜ਼ਿੰਦਗੀ ਦਾ ਸਫ਼ਰ ਹੈ ਜਿਹੜਾ, ਇਸ ਸਫ਼ਰ ਦੇ ਲਈ ਇੱਕ ਖਰਚਾ ਬਹੁਤ ਜ਼ਰੂਰੀ ਹੈ। ਉਹ ਖਰਚਾ ਹੈ ਨਾਮ ਦਾ। ਜਿਵੇਂ ਦੁਨੀਆ ਦੇ ਵਿੱਚ ਕੋਈ ਸਫ਼ਰ ਕਰਨਾ ਹੈ, ਸਾਡੇ ਕੋਲ ਖਰਚੇ ਦੇ ਰੂਪ 'ਚ ਪੈਸਾ ਹੋਣਾ, ਮਾਇਆ ਹੋਣੀ ਬਹੁਤ ਜ਼ਰੂਰੀ ਹੈ। ਇਸੇ ਤਰ੍ਹਾਂ ਲੋਕ ਤੋਂ ਪਰਲੋਕ ਤੱਕ ਦਾ ਜਿਹੜਾ ਸਫ਼ਰ ਹੈ ਸਾਡੇ ਜੀਵਨ ਦਾ, ਇਸ ਸਫ਼ਰ ਦੇ ਲਈ ਸਾਨੂੰ ਖਰਚਾ ਚਾਹੀਦਾ ਨਾਮ ਦਾ। ਪਾਤਸ਼ਾਹ ਕਹਿੰਦੇ, ਆਓ ਸੰਗਤ ਦੇ ਵਿੱਚ ਬੈਠੋ, ਸੰਗਤ ਦੇ ਵਿੱਚ ਬੈਠ ਕੇ ਆਪਣੇ ਹਿਰਦੇ 'ਚ ਨਾਮ ਨੂੰ ਵਸਾਓ। ਨਾਮ ਨੂੰ ਵਸਾ ਕੇ ਇੱਕ ਖਰਚੇ ਦੇ ਰੂਪ ਦੇ ਵਿੱਚ ਇਕੱਠਾ ਕਰੋ, ਕਿਉਂਕਿ ਲੋਕ ਤੋਂ ਪਰਲੋਕ ਤੱਕ ਦਾ ਜੋ ਜੀਵਨ ਦਾ ਸਫ਼ਰ ਹੈ, ਉਹ ਸਫ਼ਰ ਦਾ ਖਰਚਾ ਇੱਕ ਨਾਮ ਹੈ। ਇਸ ਮਨੁੱਖ ਦੇ ਕੋਲ ਨਾਮ ਹੋਣਾ, ਜ਼ਿੰਦਗੀ ਦੇ ਸਫ਼ਰ ਦੇ ਲਈ ਇਹ ਨਾਮ ਰੂਪੀ ਖਰਚਾ ਹੋਣਾ ਬਹੁਤ ਜ਼ਰੂਰੀ ਹੈ, ਜਿਹੜਾ ਲੋਕ ਤੋਂ ਲੈ ਕੇ ਪਰਲੋਕ ਤੱਕ ਤੇਰੀ ਜਿੰਦ ਦੇ ਨਾਲ ਨਿਭਣਾ। ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਊਹਾ ਸੰਗ ਤੋਸਾ। ਪਾਤਸ਼ਾਹ ਕਹਿੰਦੇ, ਪਰਮਾਤਮਾ ਦਾ ਨਾਮ ਜਿੱਥੇ ਤੇਰੇ ਨਾਲ ਕੋਈ ਵੀ ਨਹੀਂ, ਜਿੱਥੇ ਤੇਰੇ ਕੋਲੇ ਕੁਝ ਵੀ ਨਹੀਂ ਜਾਂ ਤੇਰੇ ਨਾਲ ਕੋਈ ਵੀ ਨਹੀਂ ਹੈ, ਉੱਥੇ ਪਰਮਾਤਮਾ ਦਾ ਨਾਮ ਤੇਰੇ ਨਾਲ ਖੜਦਾ ਹੈ। ਜੇ ਨਾਮ ਤੈਂ ਜਪਿਆ, ਨਾਮ ਇਕੱਠਾ ਕਰਿਆ, ਤਾਂ ਫਿਰ ਜਿੱਥੇ ਸਾਰੇ ਦੇ ਸਾਰੇ ਤੇਰੇ ਨਾਲੋਂ ਭੱਜ ਜਾਣਗੇ, ਤੇਰੇ ਨਾਲ ਕੋਈ ਵੀ ਨਹੀਂ ਹੋਏਗਾ, ਤੇਰੇ ਕੋਲੇ ਕੁਝ ਨਹੀਂ ਹੋਏਗਾ। ਇੱਕ ਗੱਲ ਯਾਦ ਰੱਖੀਂ, ਜੇ ਨਾਮ ਹੋਇਆ ਤਾਂ ਤੈਨੂੰ ਕਦੇ ਵੀ ਕਿਸੇ ਚੀਜ਼ ਦੀ ਘਾਟ ਨਹੀਂ ਆ ਸਕਦੀ। ਪਰ ਮਿਲਣਾ ਕਿੱਥੋਂ ਹੈ? ਇੱਕ ਤੇ ਸੰਗਤ ਦੇ ਵਿੱਚ, ਤੇ ਸੰਗਤ ਕਿਹੜੇ ਦੀ ਕਰਨੀ ਹੈ, ਕਿਹੋ ਜਿਹੇ ਗੁਰੂ ਦੀ ਕਰਨੀ ਹੈ? ਪਾਤਸ਼ਾਹ ਕਹਿੰਦੇ, ਗੁਰ ਪੂਰੇ ਤੇ ਪਾਈਐ ਆਪਣੀ ਨਦਰ ਨਿਹਾਲ। ਜਦੋਂ ਪਾਤਸ਼ਾਹ ਕਹਿੰਦੇ ਤੂੰ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਜਾਏਗਾ ਨਾ, ਤੂੰ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਜਾਏਗਾ ਤਾਂ ਤੈਨੂੰ ਪੂਰੇ ਗੁਰੂ ਤੋਂ ਨਾਮ ਦੀ ਦਾਤ ਮਿਲਣੀ ਹੈ ਤੇ ਪਰਮਾਤਮਾ ਨੇ ਤੇਰੇ ਉੱਤੇ ਮਿਹਰ ਕਰ ਦੇਣੀ ਹੈ ਤੇ ਤੈਨੂੰ ਪੂਰੇ ਗੁਰੂ ਦੇ ਕੋਲ ਬਹਿ ਕੇ ਨਾਮ ਦੀ ਦਾਤ ਤੇਰੀ ਝੋਲੀ ਦੇ ਵਿੱਚ ਪੈ ਜਾਣੀ ਹੈ। ਕਰਮ ਪ੍ਰਾਪਤ ਤਿਸ ਹੋਵੈ ਜਿਸਨੋ ਹੋਏ ਦਇਆਲ। ਪਾਤਸ਼ਾਹ ਕਹਿੰਦੇ, ਪਰਮਾਤਮਾ ਦੀ ਮਿਹਰ ਨਾਲ ਇਹ ਨਾਮ ਉਸੇ ਮਨੁੱਖ ਨੂੰ ਪ੍ਰਾਪਤ ਹੁੰਦਾ ਜਿਹਦੇ ਉੱਤੇ ਪਰਮਾਤਮਾ ਦਇਆਵਾਨ ਹੋਵੇ। ਜਿਨ੍ਹਾਂ ਉੱਤੇ ਪਰਮਾਤਮਾ ਦਇਆਵਾਨ ਹੁੰਦਾ, ਉਹਨਾਂ ਨੂੰ ਇਹ ਨਾਮ ਦੀ ਦਾਤ ਮਿਲਦੀ ਹੈ।
ਮਨ ਮੇਰੇ ਗੁਰ ਜੇਵਡ ਅਵਰ ਨਾ ਕੋਏ। ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ, ਆਪਣੇ ਮਨ ਨੂੰ ਸਮਝਾਉਣਾ ਚਾਹੀਦਾ ਹੈ। ਪਾਤਸ਼ਾਹ ਕਹਿੰਦੇ, ਐ ਮੇਰਿਆ ਮਨਾ, ਗੁਰੂ ਜਿੱਡਾ ਵੱਡਾ ਉੱਚਾ ਜੀਵਨ ਦੇਣ ਵਾਲਾ ਇਹ ਜਗਤ ਦੇ ਵਿੱਚ ਹੋਰ ਕੋਈ ਨਹੀਂ ਹੈ। ਜਿੰਨਾ ਸੋਹਣਾ, ਜਿੰਨਾ ਵੱਡਾ ਗੁਰੂ ਨੇ ਜੀਵਨ ਦੇਣਾ ਨਾ, ਓਨਾ ਤੈਨੂੰ ਕਿਸੇ ਹੋਰ ਥਾਂ ਤੋਂ ਉੱਚਾ ਤੇ ਸੋਹਣਾ ਜੀਵਨ ਨਹੀਂ ਮਿਲ ਸਕਦਾ। ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਆ, ਪੂਰੇ ਗੁਰੂ ਦੇ ਅੱਗੇ ਨਤਮਸਤਕ ਹੋ, ਗੁਰੂ ਦੇ ਅੱਗੇ ਬੜੇ ਪ੍ਰੇਮ ਸਤਿਕਾਰ ਦੇ ਨਾਲ ਜੋ ਗੁਰੂ ਨੂੰ ਭਾਸ਼ਾ ਪਾਤਸ਼ਾਹ ਕਹਿੰਦੇ ਮਨਜ਼ੂਰ ਹੈ, ਕਿਉਂਕਿ ਗੁਰੂ ਦੀ ਸ਼ਰਨ 'ਚ ਆਉਣਾ ਹੈ। ਗੁਰੂ ਕਿਸੇ ਪੈਸੇ ਕਰਕੇ ਜਾਂ ਕਿਸੇ ਧਨ ਦੌਲਤ ਕਰਕੇ ਸਾਡੇ ਉੱਤੇ ਕੋਈ ਮਿਹਰ ਨਹੀਂ ਕਰਦਾ। ਗੁਰੂ ਦੇ ਅੱਗੇ ਇੱਕੋ ਇੱਕ ਭਾਸ਼ਾ ਹੈ, ਉਹ ਹੈ ਪ੍ਰੇਮ ਦੀ। ਕਿਉਂਕਿ ਗੁਰੂ ਦੇ ਅੱਗੇ ਕੋਈ ਜੀਭ ਦੇ ਨਾਲ ਬੋਲ ਬੋਲ ਕੇ ਨਹੀਂ ਗੁਰੂ ਤੋਂ ਕੁਝ ਪਾਇਆ ਜਾ ਸਕਦਾ। ਪੂਰੇ ਗੁਰੂ ਦੀ ਜਦੋਂ ਸ਼ਰਨ ਚ ਆਉਣੇ ਆ, ਗੁਰੂ ਤੇ ਆਪਣੇ ਆਪ ਹੀ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਜਦੋਂ ਤੂੰ ਗੁਰੂ ਦੀ ਸ਼ਰਨ ਦੇ ਵਿੱਚ ਆਵੇਂਗਾ, ਗੁਰੂ ਦੇ ਅੱਗੇ ਆ ਕੇ ਝੁਕੇਂਗਾ, ਤੈਨੂੰ ਬੋਲਣ ਦੀ ਵੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਗੁਰੂ ਨੇ ਤੇਰੇ ਅੰਦਰੋਂ ਆਪਣੇ ਆਪ ਹੀ ਤੇਰਾ ਹਿਰਦਾ ਪੜ੍ਹ ਲੈਣਾ। ਪਾਤਸ਼ਾਹ ਕਹਿੰਦੇ, ਫਿਰ ਪੂਰੇ ਗੁਰੂ ਦੀ ਸ਼ਰਨ ਚ ਆਇਆ ਕਰ, ਕਿਉਂਕਿ ਪੂਰੇ ਗੁਰੂ ਤੋਂ ਬਿਨਾਂ ਇਹ ਸੰਸਾਰ ਦੇ ਵਿੱਚ ਤੈਨੂੰ ਉੱਚਾ ਤੇ ਸੋਹਣਾ ਜੀਵਨ ਕੋਈ ਦੇ ਨਹੀਂ ਸਕਦਾ। ਜੇ ਉੱਚਾ ਜੀਵਨ ਬਣਾਉਣਾ, ਸੋਹਣਾ ਜੀਵਨ ਬਣਾਉਣਾ, ਆਪਣਾ ਆਚਰਣ ਉੱਚਾ ਬਣਾਉਣਾ, ਤਾਂ ਗੁਰੂ ਦੀ ਸ਼ਰਨ ਦੇ ਵਿੱਚ ਆਇਆ ਕਰ ਪੂਰੇ ਦੇ ਕੋਲ। ਕਿਉਂਕਿ ਜਦੋਂ ਪੂਰੇ ਦੇ ਕੋਲ ਆਵੇਂਗਾ, ਤੇਰਾ ਜੀਵਨ ਵੀ ਸੋਹਣਾ ਬਣਾ ਦੇਣਾ, ਤੇਰਾ ਜੀਵਨ ਉੱਚਾ ਵੀ ਬਣਾ ਦੇਣਾ, ਤੇਰਾ ਆਚਰਣ ਵੀ ਉੱਚਾ ਬਣਾ ਦੇਣਾ। ਦੂਜਾ ਥਾਉ ਨਾ ਕੋ ਸੂਝੈ, ਗੁਰ ਮੇਲੇ ਸੱਚ ਸੋਏ ਰਹਾਉ। ਪਾਤਸ਼ਾਹ ਕਹਿੰਦੇ, ਗੁਰੂ ਤੋਂ ਬਿਨਾਂ ਕੋਈ ਹੋਰ ਦੂਜਾ ਆਸਰਾ ਨਹੀਂ ਹੈ ਸੰਸਾਰ ਦੇ ਵਿੱਚ।
ਜਿੰਨਾ ਮਰਜ਼ੀ ਸੰਸਾਰ ਦੇ ਵਿੱਚ ਅਸੀਂ ਭਟਕਦੇ ਫਿਰੀਏ, ਪੂਰੇ ਗੁਰੂ ਤੋਂ ਬਿਨਾਂ ਇਹ ਸੰਸਾਰ ਦੇ ਵਿੱਚ ਕੋਈ ਹੋਰ ਦੂਜਾ ਸਾਨੂੰ ਆਸਰਾ ਨਹੀਂ ਮਿਲ ਸਕਦਾ। ਪਰ ਗੁਰੂ ਦੀ ਸ਼ਰਨ ਦੇ ਵਿੱਚ ਆਉਣਾ ਪਊ, ਤਾਂ ਕਿਤੇ ਜਾ ਕੇ ਪਰਮਾਤਮਾ ਸਾਨੂੰ ਦਿਸ ਸਕਦਾ, ਪਰਮਾਤਮਾ ਦੇ ਅਸੀਂ ਦਰਸ਼ਨ ਕਰ ਸਕਦੇ ਹਾਂ। ਗੁਰੂ ਦੀ ਸ਼ਰਨ ਚ ਆਉਣਾ, ਪਾਤਸ਼ਾਹ ਕਹਿੰਦੇ ਆਉਣਾ ਤਾਂ ਪੂਰੇ ਦੀ ਸ਼ਰਨ ਚ ਆਉਣਾ, ਕਿਉਂਕਿ ਅਧੂਰੇ ਦੇ ਕੋਲ ਨਹੀਂ ਜਾਣਾ। ਜੇ ਅਧੂਰੇ ਦੇ ਕੋਲ ਜਾਈਏ, ਗੁਰੂ ਜਿਨ੍ਹਾਂ ਕਾ ਅੰਧੁਲਾ, ਸਿੱਖ ਵੀ ਅੰਧੇ ਕਰਮ ਕਰੇਨ। ਜਿਹੜਾ ਹੁਣ ਗੁਰੂ ਇਹ ਅੰਨ੍ਹਾ ਹੋਵੇ, ਬਾਣੀ ਕਹਿੰਦੀ, ਫਿਰ ਉਹਦੇ ਅੱਗੇ ਜਿਹੜੇ ਸਿੱਖ ਨੇ, ਜਿਹੜੇ ਚੇਲੇ ਨੇ, ਉਹਨਾਂ ਨੂੰ ਕੀ ਦਿਸਣਾ? ਇਸ ਲਈ ਪੂਰੇ ਦੀ ਸ਼ਰਨ ਚ ਆ। ਸਗਲ ਪਦਾਰਥ ਤਿਸ ਮਿਲੇ ਜਿਨ ਗੁਰ ਡਿਠਾ ਜਾਏ। ਪਾਤਸ਼ਾਹ ਕਹਿੰਦੇ ਜਿਹੜੇ ਵੀ ਮਨੁੱਖ ਨੇ ਜਾ ਕੇ ਪੂਰੇ ਗੁਰੂ ਦੇ ਕੋਲ ਗੁਰੂ ਦਾ ਦਰਸ਼ਨ ਕੀਤਾ ਨਾ, ਉਹਨੂੰ ਸਾਰੇ ਦੇ ਸਾਰੇ ਜਿੰਨੇ ਵੀ ਕੀਮਤੀ ਪਦਾਰਥ ਸੰਸਾਰ ਦੇ ਵਿੱਚ ਮੰਨੇ ਜਾਂਦੇ ਨੇ, ਇਹ ਸਾਰੇ ਪਦਾਰਥ ਇਹ ਸਮਝੋ ਵੀ ਆਪਣੇ ਆਪ ਮਨੁੱਖ ਦੀ ਝੋਲੀ ਦੇ ਵਿੱਚ ਆ ਜਾਂਦੇ ਨੇ। ਗੁਰ ਚਰਨੀ ਜਿਨ ਮਨ ਲੱਗਾ, ਸੇ ਵੱਡ ਭਾਗੀ ਮਾਏ। ਪਾਤਸ਼ਾਹ ਇੱਕ ਮਾਂ ਨੂੰ ਸੰਬੋਧਨ ਕਰਕੇ ਪੰਕਤੀਆਂ ਸਾਂਝੀਆਂ ਕਰਦੇ ਨੇ। ਪਾਤਸ਼ਾਹ ਕਹਿੰਦੇ, ਐ ਮੇਰੀਏ ਮਾਏ, ਜਿਨ੍ਹਾਂ ਮਨੁੱਖਾਂ ਦਾ ਮਨ ਗੁਰੂ ਦੇ ਚਰਨਾਂ ਦੇ ਵਿੱਚ ਜੁੜਦਾ, ਕਹਿੰਦੇ ਉਹ ਵੱਡੇ ਭਾਗਾਂ ਵਾਲੇ ਬਣ ਜਾਂਦੇ ਨੇ। ਕਿਉਂਕਿ ਜਿਹੜੇ ਗੁਰੂ ਦੇ ਸ਼ਰਨ ਚ ਆਉਂਦੇ ਨੇ, ਸੰਗਤ ਦੇ ਵਿੱਚ ਆਉਂਦੇ ਨੇ, ਅਸਲ ਦੇ ਵਿੱਚ ਉਹੀ ਵੱਡੇ ਭਾਗਾਂ ਵਾਲੇ ਹੁੰਦੇ ਨੇ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਪਾਤਸ਼ਾਹ ਕਹਿੰਦੇ ਵੱਡੇ ਭਾਗਾਂ ਵਾਲਾ ਕੌਣ ਹੈ? ਦੁਨੀਆ ਦੇ ਵਿੱਚ ਬੇਸ਼ੱਕ ਅਸੀਂ ਰੋਂਦੇ ਨੂੰ ਦੁਖੀ ਕਹਿ ਸਕਦੇ ਹਾਂ, ਮਾੜੀ ਕਿਸਮਤ ਵਾਲਾ ਕਹਿ ਸਕਦੇ ਹਾਂ, ਹੱਸਦੇ ਨੂੰ ਅਸੀਂ ਚੰਗੇ ਭਾਗਾਂ ਵਾਲਾ ਕਹਿ ਸਕਦੇ ਹਾਂ, ਵੱਡੇ ਭਾਗਾਂ ਵਾਲਾ ਕਹਿ ਸਕਦੇ ਹਾਂ। ਪਰ ਪਾਤਸ਼ਾਹ ਕਹਿੰਦੇ ਅਸਲ ਦੇ ਵਿੱਚ ਵੱਡੇ ਭਾਗਾਂ ਵਾਲਾ ਉਹੀ ਮਨੁੱਖ ਹੈ ਜਿਹੜਾ ਗੁਰੂ ਦੀ ਸ਼ਰਨ ਚ ਆਉਂਦਾ ਹੈ। ਗੁਰੂ ਦੀ ਸ਼ਰਨ ਚ ਆ ਕੇ ਗੁਰੂ ਦੇ ਚਰਨਾਂ ਦੇ ਨਾਲ ਆਪਣੇ ਮਨ ਨੂੰ ਜੋੜਦਾ, ਉਹ ਹੈ ਵੱਡੇ ਭਾਗਾਂ ਵਾਲਾ। ਗੁਰ ਦਾਤਾ ਸਮਰੱਥ ਗੁਰ ਗੁਰ ਸਭ ਮਹਿ ਰਹਿਆ ਸਮਾਏ। ਗੁਰੂ ਹੈ ਜਿਹੜਾ, ਉਸ ਪਰਮਾਤਮਾ ਦਾ ਰੂਪ ਹੈ, ਜਿਹੜਾ ਸਾਰੀਆਂ ਦਾਤਾਂ ਦੇਣ ਵਾਲਾ ਹੈ, ਜਿਹੜਾ ਸਾਰੀਆਂ ਤਾਕਤਾਂ ਨੂੰ ਰੱਖਣ ਵਾਲਾ, ਸਾਰੀਆਂ ਤਾਕਤਾਂ ਦਾ ਮਾਲਕ ਹੈ, ਜਿਹੜਾ ਸਾਰੇ ਜੀਵਾਂ ਦੇ ਵਿੱਚ ਸਰਬ ਵਿਆਪਕ ਹੈ। ਗੁਰ ਪਰਮੇਸ਼ਰ ਪਾਰ ਬ੍ਰਹਮ, ਗੁਰ ਡੁੱਬਦਾ ਲਏ ਤਰਾਏ। ਗੁਰੂ ਪਰਮੇਸ਼ਰ ਦਾ ਰੂਪ ਹੈ, ਗੁਰੂ ਪਾਰ ਬ੍ਰਹਮ ਦਾ ਵੀ ਰੂਪ ਹੈ। ਗੁਰੂ ਹੈ ਜਿਹੜਾ ਇਹ ਸੰਸਾਰ ਦੇ ਵਿੱਚ ਡੁੱਬਦੇ ਹੋਏ ਜੀਵਾਂ ਨੂੰ ਪਾਰ ਲੰਘਾ ਦਿੰਦਾ ਹੈ, ਕਿਉਂਕਿ ਜੋ ਵੀ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਗਿਆ, ਗੁਰੂ ਦੇ ਹੁਕਮ ਅਨੁਸਾਰ ਚੱਲ ਪਿਆ, ਉਹ ਸੰਸਾਰ ਦੇ ਇਸ ਸੰਸਾਰ ਸਮੁੰਦਰ ਦੇ ਵਿੱਚ ਕਦੇ ਡੁੱਬ ਨਹੀਂ ਸਕਦਾ। ਕਿਉਂਕਿ ਜੋ ਜੋ ਗੁਰ ਕਹੈ ਸੋਈ ਭਲ ਮਾਨੋ। ਜੋ ਜੋ ਗੁਰੂ ਕਹਿੰਦਾ, ਜਿਹੜਾ ਵੀ ਸਿੱਖ, ਜਿਹੜਾ ਵੀ ਮਨੁੱਖ ਗੁਰੂ ਦੇ ਹਰ ਇੱਕ ਹੁਕਮ ਨੂੰ ਮੰਨਦਾ, ਉਹ ਇਹ ਸੰਸਾਰ ਸਮੁੰਦਰ ਦੇ ਵਿੱਚ ਕਦੇ ਡੁੱਬ ਨਹੀਂ ਸਕਦਾ। ਕਿਤ ਮੁਖ ਗੁਰ ਸਲਾਹੀਐ, ਕਰਨ ਕਾਰਨ ਸਮਰੱਥ। ਪਾਤਸ਼ਾਹ ਕਹਿੰਦੇ, ਕਿਹੜੇ ਮੂੰਹ ਦੇ ਨਾਲ ਗੁਰੂ ਦੀ ਵਡਿਆਈ ਕੀਤੀ ਜਾਵੇ? ਕਿਉਂਕਿ ਗੁਰੂ ਦੀ ਵਡਿਆਈ ਕਰਨ ਦੇ ਲਈ ਸਾਡੇ ਕੋਲ ਇਹੋ ਜਿਹੇ ਸ਼ਬਦ ਨਹੀਂ, ਸਾਡੇ ਕੋਲ ਇਹੋ ਜਿਹੇ ਅੱਖਰ ਨਹੀਂ ਵੀ ਜਿਹੜੇ ਅੱਖਰਾਂ ਦੇ ਨਾਲ ਆਪਾਂ ਗੁਰੂ ਦੀ ਵਡਿਆਈ ਕਰ ਸਕੀਏ। ਕਿਤ ਮੁਖ, ਕਿਹੜਾ ਮੂੰਹ ਹੈ, ਗੁਰ ਸਲਾਹੀਐ, ਜਿਹੜੇ ਮੂੰਹ ਦੇ ਨਾਲ ਗੁਰੂ ਦੀ ਸਿਫਤ ਕਰੀ ਜਾਵੇ, ਗੁਰੂ ਦੀਆਂ ਵਡਿਆਈਆਂ ਕਰੀਆਂ ਜਾਣ। ਕਰਨ ਕਾਰਨ ਸਮਰੱਥ, ਕਿਉਂਕਿ ਉਹ ਪਰਮਾਤਮਾ ਦਾ ਰੂਪ ਹੈ ਗੁਰੂ, ਜਿਹੜਾ ਜਗਤ ਨੂੰ ਪੈਦਾ ਕਰਨ ਦੀ ਤਾਕਤ ਰੱਖਦਾ ਹੈ। ਮਨੁੱਖ ਹੈ ਜਿਹੜਾ, ਇਸ ਮਨੁੱਖ ਨੇ ਬਹੁਤ ਸਾਰੀਆਂ ਚੀਜ਼ਾਂ ਨੂੰ ਜਨਮ ਦੇ ਦਿੱਤਾ, ਬਹੁਤ ਸਾਰੀਆਂ ਚੀਜ਼ਾਂ ਨੂੰ ਜਨਮ ਦਿੱਤਾ ਮਨੁੱਖ ਨੇ, ਬਹੁਤ ਸਾਰੀਆਂ ਚੀਜ਼ਾਂ ਦਾ ਉਤਪਾਦਨ ਕਰਿਆ, ਬਹੁਤ ਸਾਰੀਆਂ ਚੀਜ਼ਾਂ ਇਸ ਮਨੁੱਖ ਨੇ ਆਪਣੇ ਦਿਮਾਗ ਦੇ ਨਾਲ ਤਿਆਰ ਕਰ ਦਿੱਤੀਆਂ। ਕਿਉਂਕਿ ਮਨੁੱਖ ਦੇ ਹੱਥ ਦੇ ਵਿੱਚ ਬਹੁਤ ਕੁਛ ਹੈ, ਮਨੁੱਖ ਬਹੁਤ ਚੀਜ਼ਾਂ ਬਣਾਉਂਦਾ ਹੈ, ਪਰ ਇਸ ਮਨੁੱਖ ਨੂੰ ਹੀ ਪਰਮਾਤਮਾ ਨੇ ਬਣਾਇਆ, ਇਸ ਸੰਸਾਰ ਨੂੰ ਪਰਮਾਤਮਾ ਨੇ ਬਣਾਇਆ। ਸਭ ਤੋਂ ਵੱਡੀ ਤਾਕਤ ਦਾ ਜੇ ਕਿਤੇ ਮਾਲਕ ਹੈ ਤਾਂ ਇੱਕੋ ਇੱਕ ਪਰਮਾਤਮਾ ਹੈ, ਉਹ ਤੋਂ ਬਰਾਬਰ ਕੋਈ ਤਾਕਤ ਦਾ ਮਾਲਕ ਹੋ ਨਹੀਂ ਸਕਦਾ।
ਸੇ ਮੱਥੇ ਨਿਹਚਲ ਰਹੇ ਜਿਨ ਗੁਰ ਧਾਰਿਆ ਹੱਥ। ਪਾਤਸ਼ਾਹ ਕਹਿੰਦੇ ਉਹ ਮੱਥੇ ਗੁਰੂ ਚਰਨਾਂ ਦੇ ਵਿੱਚ ਸਦਾ ਲਈ ਟਿਕੇ ਰਹਿੰਦੇ ਨੇ, ਜਿਨ੍ਹਾਂ ਉੱਤੇ ਗੁਰੂ ਨੇ ਆਪਣਾ ਹੱਥ ਰੱਖਿਆ ਹੋਵੇ। ਹੁਣ ਦੂਸਰੇ ਤਰੀਕੇ ਨਾਲ ਇਸੇ ਪੰਕਤੀ ਨੂੰ ਸਮਝੀਏ ਵੀ ਜਿਹੜਾ ਵੀ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ, ਗੁਰੂ ਦੇ ਹੁਕਮ ਦੇ ਵਿੱਚ ਚੱਲਦਾ, ਉਹ ਫਿਰ ਸਦਾ ਲਈ ਹੀ ਗੁਰੂ ਦੀ ਸ਼ਰਨ ਦੇ ਵਿੱਚ ਟਿਕ ਕੇ ਬਹਿ ਜਾਂਦਾ ਹੈ। ਕਿਉਂਕਿ ਗੁਰੂ ਦੀ ਸ਼ਰਨ 'ਚ ਆ ਤੇ ਹਰੇਕ ਸਕਦਾ, ਪਰ ਮਾਫ ਕਰਿਓ, ਇੱਕ ਦੀ ਸ਼ਰਨ ਦੇ ਵਿੱਚ ਟਿਕਣਾ ਬਹੁਤ ਔਖਾ ਹੈ। ਅਸੀਂ ਦੁਨੀਆ ਦੇ ਵਿੱਚ ਵਿਚਰਦੇ ਹਾਂ, ਆਪਣੇ ਆਪ ਵੇਖ ਲਈਏ ਅਸੀਂ ਕਿੰਨੀਆਂ ਕੁ ਜਗ੍ਹਾਵਾਂ 'ਤੇ ਜਾਂਦੇ ਹਾਂ। ਇੱਕ ਜਗ੍ਹਾ 'ਤੇ ਕੋਈ ਬਿਰਲਾ ਸਿੱਖ ਟਿਕ ਸਕਦਾ ਜਿਹਦੇ ਅੰਦਰ ਗੁਰੂ ਨੇ ਮਿਹਰ ਕਰੀ ਹੋਵੇ, ਤਾਕਤ ਪੈਦਾ ਕਰੀ ਹੋਵੇ। ਨਹੀਂ, ਅਸੀਂ ਇੱਕ ਦੀ ਸ਼ਰਨ ਦੇ ਵਿੱਚ, ਇੱਕ ਗੁਰੂ ਦੇ ਚਰਨਾਂ ਦੇ ਵਿੱਚ ਕਦੇ ਟਿਕ ਨਹੀਂ ਸਕਦੇ, ਕਿਉਂਕਿ ਸਾਡੇ ਅੰਦਰ ਇੰਨੀ ਤਾਕਤ ਹੀ ਨਹੀਂ ਹੈ। ਸਾਡੇ ਵਹਿਮਾਂ ਭਰਮਾਂ ਪਖੰਡਾਂ ਨੇ ਇੰਨਾ ਜ਼ੋਰ ਪਾਇਆ ਹੋਇਆ, ਇੱਕ ਦੇ ਅੱਗੇ ਮੱਥਾ ਟੇਕਦਿਆਂ ਮਨ 'ਚ ਆ ਜਾਂਦਾ ਦੂਜਾ ਨਾ ਕਿਤੇ ਰੁੱਸ ਜਾਵੇ। ਦੂਜੇ ਦੇ ਅੱਗੇ ਮੱਥਾ ਟੇਕੀਏ, ਮਨਾ ਤੀਜਾ ਨਾ ਕਿਤੇ ਰੁੱਸ ਜਾਵੇ, ਉੱਥੇ ਵੀ ਤੁਰ ਵੜ। ਕਿਉਂਕਿ ਮਨੁੱਖ ਦੇ ਡਰ ਨੇ। ਇਹ ਉਹਨਾਂ ਦੇ ਉੱਤੇ ਮਿਹਰ ਹੁੰਦੀ ਹੈ ਵੀ ਇੱਕ ਦੇ ਉੱਤੇ ਟਿਕਣਾ ਜਿਨ੍ਹਾਂ ਤੇ ਗੁਰੂ ਮਿਹਰ ਕਰਦਾ ਹੈ। ਇਹ ਕੋਈ ਸੌਖੀ ਗੱਲ ਨਹੀਂ ਵੀ ਕਿਤੇ ਕਹਿ ਦਈਏ ਵੀ ਇੱਕ ਦੇ ਲੜ ਲੱਗ ਜਾਈਏ ਜੀ ਬੜਾ ਸੌਖਾ ਹੈ। ਇੱਕ ਦੇ ਉੱਤੇ ਭਰੋਸਾ ਕਰਨਾ ਬਹੁਤ ਔਖਾ ਹੈ। ਅਸੀਂ ਦੁਨੀਆ 'ਚ ਵਿਚਰਦੇ ਹਾਂ, ਇੱਕ ਨੂੰ ਮੱਥਾ ਟੇਕਦੇ ਹਾਂ, ਦੂਜੇ ਦੀ ਪਰਵਾਹ ਪੈ ਜਾਂਦੀ ਹੈ, ਉੱਥੇ ਵੀ ਜਾਣਾ। ਪਰ ਪਾਤਸ਼ਾਹ ਕਹਿੰਦੇ ਸੇ ਮੱਥੇ ਨਿਹਚਲ ਰਹੇ ਜਿਨ ਗੁਰ ਧਾਰਿਆ ਹੱਥ। ਕੋਈ ਬਿਰਲੇ ਬਿਰਲੇ ਮੱਥੇ ਨੇ ਜਿਹੜੇ ਇੱਕ ਗੁਰੂ ਦੀ ਸ਼ਰਨ ਦੇ ਵਿੱਚ ਟਿਕ ਕੇ ਬਹਿੰਦੇ ਨੇ। ਇੱਕ ਗੁਰੂ ਦੀ ਸ਼ਰਨ ਦੇ ਵਿੱਚ ਕੋਈ ਬਿਰਲਾ ਮਨੁੱਖ ਟਿਕ ਸਕਦਾ ਹੈ। ਗੁਰ ਅੰਮ੍ਰਿਤ ਨਾਮ ਪਿਆਲਿਆ ਜਨਮ ਮਰਨ ਕਾ ਪੱਥ। ਪਰਮਾਤਮਾ ਦਾ ਨਾਮ ਹੈ ਜਿਹੜਾ, ਇਹ ਜਨਮ ਮਰਨ ਦੇ ਗੇੜ ਤੋਂ, ਰੋਗ ਤੋਂ ਪਰਹੇਜ਼ ਕਰਾ ਦਿੰਦਾ। ਜਿਹੜਾ ਬੰਦਾ ਇਹ ਸੰਸਾਰ ਦੇ ਵਿੱਚ ਨਾਮ ਨੂੰ ਜਪਦਾ, ਨਾਮ ਨੂੰ ਸਿਮਰਦਾ, ਉਹ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਕਦੇ ਆ ਸਕਦਾ, ਕਿਉਂਕਿ ਜਨਮ ਮਰਨ ਦਾ ਗੇੜ ਉਹਨਾਂ ਦਾ ਕੱਟਿਆ ਜਾਂਦਾ ਜਿਹੜੇ ਸੰਸਾਰ ਦੇ ਵਿੱਚ ਪਰਮਾਤਮਾ ਨੂੰ ਸਿਮਰਦੇ ਨੇ। ਕਿਉਂਕਿ ਜਿਹੜਾ ਪਰਮਾਤਮਾ ਦਾ ਨਾਮ ਹੈ, ਇਹ ਸਾਨੂੰ ਆਤਮਿਕ ਜੀਵਨ ਦੇਣ ਦੀ ਇੱਕ ਦਵਾਈ ਹੈ। ਜਿਵੇਂ ਦੁਨੀਆ ਦੇ ਵਿੱਚ ਦੁੱਖ ਦੂਰ ਕਰਨ ਦੇ ਲਈ ਲੋਕੀ ਸ਼ਰਾਬਾਂ ਨੂੰ ਵਰਤਦੇ ਨੇ, ਹੋਰ ਨਸ਼ਿਆਂ ਨੂੰ ਵਰਤਦੇ ਨੇ, ਪਰ ਪਾਤਸ਼ਾਹ ਕਹਿੰਦੇ ਜੇ ਤੂੰ ਆਤਮਾ ਦੇ ਦੁੱਖ ਦੂਰ ਕਰਨੇ ਨੇ, ਫਿਰ ਦੁੱਖ ਦਾਰੂ ਸੁਖ ਰੋਗ ਭਇਆ ਜਾ ਸੁਖ ਤਾਮ ਨਾ ਹੋਈ। ਪਰਮਾਤਮਾ ਦਾ ਨਾਮ ਇਹ ਵੀ ਇੱਕ ਦਾਰੂ ਹੈ, ਇਹ ਵੀ ਇੱਕ ਸ਼ਰਾਬ ਹੈ, ਪਰ ਇਹ ਆਤਮਾ ਦੇ ਦੁੱਖਾਂ ਨੂੰ ਦੂਰ ਕਰਦਾ ਹੈ। ਸਰੀਰ ਦੇ ਦੁੱਖਾਂ ਨੂੰ ਦੂਰ ਕਰਨ ਦੇ ਲਈ ਤਾਂ ਅਸੀਂ ਦੁਨੀਆ ਦੇ ਵਿੱਚ ਬਹੁਤ ਢੰਗ ਤਰੀਕੇ ਚਲਾ ਲਏ, ਕੋਈ ਸ਼ਰਾਬ ਵਰਤਦਾ, ਕੋਈ ਨਸ਼ੇ ਵਰਤਦਾ, ਕੋਈ ਕੁਝ ਵਰਤਦਾ, ਪਰ ਜਿਹੜੀ ਆਤਮਾ ਨੂੰ ਸੁਖੀ ਕਰਨਾ ਉਹ ਹੈ ਇੱਕੋ ਇੱਕ ਨਾਮ। ਨਾਮ ਤੋਂ ਬਿਨਾਂ ਸਾਡੀ ਆਤਮਾ ਨੂੰ ਕੋਈ ਚੀਜ਼, ਕੋਈ ਵਸਤੂ ਸੁਖੀ ਨਹੀਂ ਕਰ ਸਕਦੀ। ਗੁਰ ਪਰਮੇਸ਼ਰ ਸੇਵਿਆ ਭੈ ਭੰਜਨ ਦੁੱਖ ਲੱਥ। ਪਾਤਸ਼ਾਹ ਕਹਿੰਦੇ ਉਹ ਪਰਮੇਸ਼ਰ ਦੇ ਰੂਪ ਦੇ ਵਿੱਚ ਗੁਰੂ ਦਾ ਡਰ ਮੰਨਣਾ ਚਾਹੀਦਾ। ਹੁਣ ਦੁਨੀਆ ਦੇ ਵਿੱਚ ਅਸੀਂ ਰਹਿੰਦੇ ਹਾਂ, ਅਸੀਂ ਇੰਨੀ ਕੁ ਗੱਲ ਤੇ ਕਹਿ ਦਿੰਦੇ ਹਾਂ ਰੱਬ ਤੋਂ ਡਰਿਆ ਕਰੋ, ਪਰ ਕਿਸੇ ਨੇ ਰੱਬ ਦੇਖਿਆ ਤਾਂ ਹੈ ਨਹੀਂ ਨਾ। ਕਿਸੇ ਨੇ ਅਸੀਂ ਰੱਬ ਨੂੰ ਦੇਖਿਆ ਤਾਂ ਹੈ ਨਹੀਂ, ਪਰ ਅਸੀਂ ਗੁਰਦੁਆਰੇ ਆਈਏ, ਮੰਦਰ ਜਾਈਏ, ਮਸਜਿਦ ਜਾਈਏ, ਗੁਰਦੁਆਰੇ ਆਉਂਦੇ ਹਾਂ, ਆਪਾਂ ਨਾਲ ਦੀ ਨਾਲ ਕਹਿ ਦਿੰਦੇ ਹਾਂ ਨਹੀਂ ਨਹੀਂ ਆਹ ਪਾਪ ਨਹੀਂ ਕਰਨਾ ਕਿਉਂਕਿ ਗੁਰਦੁਆਰੇ ਆਏ ਹਾਂ। ਗੁਰਦੁਆਰੇ, ਗੁਰੂ ਦੇ ਘਰ, ਗੁਰੂ ਦੇ ਦਰ ਅਸੀਂ ਆਏ ਹਾਂ, ਕੋਈ ਪਾਪ ਨਹੀਂ ਕਰਨਾ ਕਿਉਂਕਿ ਮਨ ਦੇ ਵਿੱਚ ਡਰ ਹੈ। ਪਾਤਸ਼ਾਹ ਕਹਿੰਦੇ ਫਿਰ ਗੁਰ ਪਰਮੇਸ਼ਰ ਸੇਵਿਆ ਭੈ ਭੰਜਨ ਦੁੱਖ ਲੱਥ। ਪਰਮਾਤਮਾ ਦਾ ਨਾਮ ਜਪਿਆ ਕਰ ਤੇ ਗੁਰੂ ਨੂੰ ਸਾਰੇ ਡਰਾਂ ਨੂੰ ਦੂਰ ਕਰਨ ਦਾ ਇੱਕ ਨਿਹਚਾ ਸਮਝਿਆ ਕਰ। ਗੁਰੂ ਦੀ ਸ਼ਰਨ ਚ ਆਵੇਂਗਾ ਨਾ, ਗੁਰੂ ਦੀ ਸ਼ਰਨ ਚ ਆਵੇਂਗਾ, ਗੁਰੂ ਦਾ ਡਰ ਮੰਨ ਕੇ, ਗੁਰੂ ਦਾ ਅਦਬ ਸਤਿਕਾਰ ਰੱਖ ਕੇ, ਗੁਰੂ ਦੀ ਸ਼ਰਨ 'ਚ ਬਹਿ ਕੇ ਪਰਮਾਤਮਾ ਦਾ ਨਾਮ ਸਿਮਰਿਆ ਕਰ। ਕਿਉਂ? ਕਿਉਂਕਿ ਭੈ ਭੰਜਨ ਦੁੱਖ ਲੱਥ। ਜਦੋਂ ਨਾਮ ਜਪੇਗਾ ਤੇਰੇ ਸਾਰੇ ਦੇ ਸਾਰੇ ਦੁੱਖ ਨੇ ਜਿਹੜੇ ਗੁਰੂ ਨੇ ਨਾਸ ਕਰ ਦੇਣੇ ਨੇ। ਗੁਰੂ ਨੂੰ ਆਪਣੇ ਹਿਰਦੇ 'ਚ ਵਸਾ ਕੇ ਰੱਖਿਆ ਕਰ। ਤੇਰੇ ਹਿਰਦੇ 'ਚ ਜਦੋਂ ਗੁਰੂ ਨੇ ਵਾਸਾ ਕਰ ਲਿਆ, ਗੁਰੂ ਤੇਰੇ ਅੰਦਰ ਟਿਕ ਗਿਆ, ਗੁਰੂ ਤੇਰੇ ਅੰਦਰ ਬੈਠ ਗਿਆ, ਤਾਂ ਤੇਰੇ ਸਾਰੇ ਦੁੱਖ ਨੇ ਜਿਹੜੇ ਆਪਣੇ ਆਪ ਹੀ ਨਾਸ ਹੋ ਜਾਣਗੇ। ਸਤਿਗੁਰ ਗਹਿਰ ਗੰਭੀਰ ਹੈ, ਸੁਖ ਸਾਗਰ ਅਗਖੰਡ, ਪਾਤਸ਼ਾਹ ਕਹਿੰਦੇ, ਇਹ ਮੰਨ ਲਓ ਗੁਰੂ ਸਤਿਗੁਰ ਇੱਕ ਡੂੰਘਾ ਸਮੁੰਦਰ ਹੈ। ਗੁਰੂ ਇੱਕ ਵੱਡੇ ਜਿਗਰੇ ਵਾਲਾ ਹੈ, ਜਿਹੜਾ ਸਾਰੇ ਸੁੱਖਾਂ ਦਾ ਸਮੁੰਦਰ ਹੈ। ਡੂੰਘਾ ਸਮੁੰਦਰ ਹੋ ਹੀ ਸਕਦਾ ਨਾ, ਕਿਉਂਕਿ ਜਿੰਨੇ ਸਾਡੇ ਕੋਲ ਦੁੱਖ ਹੁੰਦੇ ਨੇ, ਪਤਾ ਨਹੀਂ ਕਿੰਨੇ ਕੁ ਗੁਰੂ ਦੇ ਅੱਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਕਿੰਨੇ ਲੋਕ ਇੱਕ ਦਿਨ ਦੇ ਵਿੱਚ ਝੁਕਦੇ ਨੇ, ਕਿੰਨੇ ਲੋਕ ਗੁਰੂ ਦੇ ਅੱਗੇ ਅਰਦਾਸਾਂ ਕਰਦੇ ਨੇ, ਕਿੰਨਿਆਂ ਦੇ ਦੁੱਖ ਦੂਰ ਕਰਦਾ, ਕਿੰਨਿਆਂ ਦੇ ਦੁੱਖਾਂ ਦਾ ਨਾਸ ਕਰਦਾ। ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਗੁਰੂ ਡੂੰਘਾ ਸਮੁੰਦਰ ਹੈ ਜਾਂ ਨਹੀਂ ਹੈ। ਗੁਰੂ ਡੂੰਘਾ ਸਮੁੰਦਰ ਹੋ ਸਕਦਾ ਹੈ, ਕਿਉਂਕਿ ਗੁਰੂ ਪਤਾ ਨਹੀਂ ਕਿੰਨਿਆਂ ਕਦੇ ਦੁੱਖਾਂ ਨੂੰ ਨਾਸ ਕਰਦਾ। ਗੁਰੂ ਸਾਰੇ ਪਾਪਾਂ ਨੂੰ ਨਾਸ ਕਰਨ ਦੀ ਤਾਕਤ ਰੱਖਦਾ। ਜਿਨ ਗੁਰ ਸੇਵਿਆ ਆਪਣਾ, ਜਮਦੂਤ ਨਾ ਲਾਗੈ ਡੰਡ। ਪਾਤਸ਼ਾਹ ਕਹਿੰਦੇ, ਜਿਹੜੇ ਵੀ ਮਨੁੱਖ ਨੇ ਆਪਣੇ ਗੁਰੂ ਦੀ ਸੇਵਾ ਕਰੀ ਹੈ ਨਾ, ਜਿਨ੍ਹਾਂ ਜਿਨ੍ਹਾਂ ਨੇ ਆਪਣੇ ਗੁਰੂ ਦੀ ਸੇਵਾ ਕਰੀ ਹੈ, ਸੇਵਾ ਦਾ ਮਤਲਬ ਜਿਨ੍ਹਾਂ ਨੇ ਗੁਰੂ ਦਾ ਹੁਕਮ ਮੰਨਿਆ, ਉਹਨਾਂ ਨੂੰ ਪਾਤਸ਼ਾਹ ਕਹਿੰਦੇ ਜਮਦੂਤਾਂ ਦਾ ਡੰਡਾ ਕਦੇ ਵੀ ਸਿਰ ਦੇ ਉੱਤੇ ਨਹੀਂ ਵੱਜ ਸਕਦਾ। ਗੁਰ ਨਾਲ ਤੁੱਲ ਨਾ ਲੱਗਈ, ਖੋਜ ਡਿਠਾ ਬ੍ਰਹਮੰਡ। ਪਾਤਸ਼ਾਹ ਕਹਿੰਦੇ, ਮੈਂ ਸਾਰਾ ਸੰਸਾਰ ਭਾਲ ਕੇ ਵੇਖ ਲਿਆ, ਸਾਰਾ ਸੰਸਾਰ ਭਾਲ ਕੇ ਵੇਖ ਲਿਆ, ਪਰ ਗੁਰੂ ਦੇ ਬਰਾਬਰ ਕੋਈ ਹੋਰ ਮਿਲ ਨਹੀਂ ਸਕਿਆ। ਮੈਂ ਸਾਰੇ ਪਾਸੇ ਤੁਰ ਵੇਖ ਲਿਆ, ਪਰ ਗੁਰੂ ਦੇ ਬਰਾਬਰ ਦੀ ਤਾਕਤ, ਗੁਰੂ ਦੇ ਬਰਾਬਰ ਦਾ ਕੋਈ ਮੈਨੂੰ ਹੋਰ ਮਿਲ ਨਹੀਂ ਸਕਿਆ। ਨਾਮ ਨਿਧਾਨ ਸਤਿਗੁਰ ਦੀਆ, ਸੁਖ ਨਾਨਕ ਮਾਹੇ ਮੰਡ। ਪਾਤਸ਼ਾਹ ਕਹਿੰਦੇ, ਸਤਿਗੁਰ ਦੀ ਸ਼ਰਨ ਦੇ ਵਿੱਚ ਜਿਹੜਾ ਵੀ ਮਨੁੱਖ ਆਉਂਦਾ ਤੇ ਗੁਰੂ ਦੀ ਸੇਵਾ ਕਰਦਾ, ਗੁਰੂ ਦੇ ਹੁਕਮ ਦੇ ਵਿੱਚ ਚੱਲਦਾ, ਉਹਨਾਂ ਉਹਨਾਂ ਨੂੰ ਪਾਤਸ਼ਾਹ ਜੀ ਕਹਿੰਦੇ ਨਾਮ ਦਾ ਖਜ਼ਾਨਾ ਬਖਸ਼ ਦਿੰਦਾ ਗੁਰੂ। ਤੇ ਜਿਨ੍ਹਾਂ ਦੇ ਕੋਲ ਨਾਮ ਦਾ ਖਜ਼ਾਨਾ ਆ ਗਿਆ, ਫਿਰ ਸਾਰੇ ਦੇ ਸਾਰੇ ਦੁੱਖ ਨੇ ਜਿਹੜੇ ਆਪਣੇ ਆਪ ਹੀ ਦੂਰ ਹੋ ਜਾਂਦੇ ਨੇ। ਆਓ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸਤਿਗੁਰਾਂ ਦੀ ਸੰਗਤ ਸਤਿਗੁਰ ਬਖਸ਼ਣਹਾਰ ਨੇ, ਬਖਸ਼ ਲੈਣਾ ਜੀ। ਰਹਿੰਦੀ ਵਿਚਾਰ ਕੱਲ੍ਹ ਵਿਚਾਰਦੇ ਹਾਂ। ਵਾਹਿਗੁਰੂ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੁਇ ਦਾਈ ਦਾਇਆ।
ਚੰਗਿਆਈਆਂ ਬੁਰਿਆਈਆਂ ਕਰਮੀ ਆਪੋ ਆਪਣੀ, ਜਿਨੀ ਨਾਮ ਧਿਆਇਆ ਗਏ ਮਸ਼ਕਤ। ਨਾਨਕ ਤੇ ਮੁਖੀ ਉਜਲੇ ਕੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ
ਜੀਉ ਪਿੰਡ ਸਭ ਤੇਰਾ,
ਕਹੋ ਨਾਨਕ
ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ ਵਾਹਿਗੁਰੂ।
ਵਾਹਿਗੁਰੂ ਜੀ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਕਰ ਨਾਉ ਨ ਆਵੈ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਕੀ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾ ਕਾ ਧਿਆਨ ਧਰ ਕੇ ਬੋਲੋ ਜੀ।
ਸ੍ਰੀ ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ, ਅਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਦੇਗ ਵਾਹੀ, ਦੇਗ ਸੁਣ ਤਿਨਸ ਕੀਤਾ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਸ੍ਰੀ ਵਾਹਿਗੁਰੂ।
ਜਿਨ੍ਹਾਂ ਸਿੰਘ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲਹਾਈਆਂ, ਚਰਖੜੀਆਂ ਤੇ ਚੜੇ ਤਾਂ ਨਾਰਾਂ ਨਾਲ ਚਿਰਵਾਏ, ਗੁਰਦੁਆਰਾ ਸਾਹਿਬ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਸ੍ਰੀ ਵਾਹਿਗੁਰੂ।
ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਸ੍ਰੀ ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਖਾਲਸਾ ਜੀ ਕੋ ਵਾਹਿਗੁਰੂ।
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 ਨਾਮ ਚਿੱਤਾ ਵਿੱਚ ਧਿਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਆਪ ਜੀ ਕੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਕੇ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ।
ਸ੍ਰੀ ਵਾਹਿਗੁਰੂ।
ਆਪ ਜੀ ਕੇ ਸਿੱਖਾਂ ਦਾ ਮਨ ਨੀਵਾ, ਮੱਤ ਉੱਚੀ, ਮਤ ਪਤ ਦੇ ਰਾਖੇ ਆਪ ਵਾਹਿਗੁਰੂ ਜੀ।
ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨਦਾਰ ਸੇਵਾ ਸਾਂਭ ਸੰਭਾਲ ਦਾਨ ਖਾਲਸਾ ਜੀ ਨੂੰ ਬਖਸ਼ੋ ਜੀ। ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਨ ਗੁਰੂ, ਨਿਓਟਿਆਂ ਦੀ ਓਟ ਗੁਰੂ, ਨਿਆਸਰਿਆਂ ਦੇ ਆਸਰੇ ਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸਾਂ ਬੇਨਤੀਆਂ, ਕਿਰਪਾ ਹੋਈ। ਅੰਮ੍ਰਿਤ ਵੇਲੇ ਜਾਗਰੇ ਬਖਸ਼ੇ, ਉਪਰੰਤ ਆਰੰਭਤਾ ਸੇਵਾਵਾਂ ਹੋਈਆਂ। ਅੰਮ੍ਰਿਤ ਵੇਲੇ ਦੇ ਬਾਣੀ ਦੇ ਜਾਪ, ਗੁਰਮਤਿ ਵਿਚਾਰ, ਸਮੁੱਚੀ ਸੇਵਾ ਨਿਭਾਉਂਦਿਆਂ ਕੋਲੋਂ ਇੱਕ ਨਹੀਂ ਪਾਤਸ਼ਾਹ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ਣਹਾਰੋ ਬਖਸ਼ ਲੈਣਾ, ਅੱਗੇ ਤੋਂ ਕਿਰਪਾ ਕਰਨੀ, ਸ਼ੁੱਧ ਬਾਣੀ ਪੜ੍ਹਨ ਸੁਣਨ ਸੇਵਾ ਕਰਨ ਦੇ ਵਿਚਾਰ ਕਰਨ ਦੀ ਬਲ ਬੁੱਧੀ ਤਾਕਤ ਬਖਸ਼ਣੀ, ਪੜ੍ਹੀ ਸੁਣੀ ਬਾਣੀ ਸੱਚਖੰਡ ਪ੍ਰਵਾਨ ਕਰਨੀ, ਕੀਤੀ ਸੇਵਾ ਥਾਈਂ ਪਾਉਣੀ। ਅੰਮ੍ਰਿਤ ਵੇਲੇ ਅਰਦਾਸਾਂ ਨੂੰ ਮੁੱਖ ਰੱਖਦਿਆਂ ਸਮੂਹ ਪਰਿਵਾਰ ਪਾਵਨ ਚਰਨਾਂ ਦਾ ਓਟ ਆਸਰਾ ਲੈ ਰਿਹਾ। ਦਰ ਘਰ ਦੇ ਪ੍ਰੀਤਵਾਨ ਭਾਈ ਜਸਪ੍ਰੀਤ ਸਿੰਘ ਸਨ ਰਾਏ ਸਰ ਸਿੰਘ ਸਮੂਹ ਪਰਿਵਾਰ ਵੱਲੋਂ ਪਾਤਸ਼ਾਹ ਜੀ ਉਹ ਆਪਣੇ ਸੁਪੁੱਤਰ ਦੇ ਵਿਦੇਸ਼ ਜਾਣ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਪਾਵਨ ਚਰਨ ਪਰਸੇ ਜਾ ਰਹੇ ਨੇ। ਕਿਰਪਾ ਕਰਨੀ ਪਾਤਸ਼ਾਹ, ਜੋ ਮਨੋ ਭਾਵਨਾ ਨੂੰ ਲੈ ਕੇ ਸਮੂਹ ਪਰਿਵਾਰ ਪਾਵਨ ਚਰਨਾਂ ਦਾ ਓਟ ਆਸਰਾ ਲੈ ਰਿਹਾ ਹੈ, ਸੋ ਮਨੋ ਭਾਵਨਾ ਪੂਰੀਆਂ ਕਰਨੀਆਂ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਜਿਨ੍ਹਾਂ ਕਾਰਜਾਂ ਲਈ ਪਰਿਵਾਰ ਚਰਨ ਪਰਸ ਰਿਹਾ ਹੈ, ਮਨੋ ਭਾਵਨਾ ਪੂਰੀਆਂ ਕਰਨੀਆਂ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣਾ, ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਪਾਤਸ਼ਾਹ ਜੀਓ, ਸਮੂਹ ਪਰਿਵਾਰ ਵੱਲੋਂ ਬਖਸ਼ੀਆਂ ਕਿਰਤ ਕਮਾਈਆਂ ਵਿੱਚੋਂ ਪੰਚਮ ਤਿਹਾਵਲ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਨੇ, ਕਰੋ ਕਿਰਪਾ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ, ਕਰੀ ਪਾਕਸਾਲ ਸੋਚ ਪਵਿੱਤਰਾ ਹੁਣ ਲਾਗੋ ਭੋਗ ਹਰ ਰਾਏ। ਆਪ ਜੀ ਨੂੰ ਭੋਗ ਲੱਗੇ, ਦਰ ਪ੍ਰਵਾਨ ਹੋਵੇ, ਦਰ ਪ੍ਰਵਾਨਿਆ ਪ੍ਰਸ਼ਾਦ ਸੰਗਤ ਵਿੱਚ ਵਰਤੇ ਜੋ ਛਕੇ। ਸਤਿਨਾਮ
ਵਾਹਿਗੁਰੂ।
ਪਾਤਸ਼ਾਹ, ਸਮੂਹ ਪਰਿਵਾਰ ਵੱਲੋਂ ਚਾਹ ਦਾ ਲੰਗਰ ਹਾਜ਼ਰ ਹੈ, ਕਿਰਪਾ ਕਰਨੀ, ਦਰ ਪ੍ਰਵਾਨ ਕਰਨਾ। ਪਾਤਸ਼ਾਹ ਜੀਓ, ਜਿੰਨੀਆਂ ਸੰਗਤਾਂ ਪਾਵਨ ਦਰ ਪਹੁੰਚੀਆਂ, ਸਭ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਸਭ ਨੂੰ ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਣਾ, ਤੰਦਰੁਸਤੀਆਂ, ਮਿਹਰ ਭਰਿਆ ਹੱਥ ਰੱਖਣਾ। ਪਾਤਸ਼ਾਹ ਜੀ, ਆਪ ਜੀ ਹੁਕਮ ਬਖਸ਼ੋ, ਹੁਕਮਾਂ ਤੇ ਚੱਲਣ ਦੇ ਬਲ ਬਖਸ਼ੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।